जापान इंटरनेशनल कोऑपरेशन एजेंसी मिस्टर यामाडा केशुए के डायरेक्टर जनरल ऑफ साउथ एशिया ने उन्होंने ना ਸਾਡੀ ਮੀਟਿੰਗ ਹੋਈ ਹੈ ਜਿਹੜੀ ਜਾਇਕਾ ਹੈ ਇਹ ਜਾਇਕਾ ਬਾਰੇ ਕੈਪ ਜੀ ਤੁਸੀਂ ਇਹ ਬਹੁਤ ਇਹ ਬਹੁਤ ਇੰਪੋਰਟੈਂਟ ਕੰਪਨੀ ਜਾਇਕਾ ਜਿਹੜੀ ਜੋ ਹੈ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ ਜਾਪਾਨ इंटरनेशनल कोऑपरेशन एजेंसी ਹੈ जायका पहला भी बहुत सारे प्रोजेक्ट सपोर्ट कर दी है वक् बटा और ये जायका भी एक प्रोजेक्ट सबमिट किया हॉर्टीकल्चर से और वो हॉटीकल्चर से जो है उन्होंने जायका ने अप्रूव कर दिता है प्रोजेक्ट और वो डीपीआर सबमिट होएगी उस तो बाद जो है वो डी पी आर सबमिट हो जाएगी वह अपरूव हो जाएगा तो सू जो है हॉटीकल्चर जो है अबोहर फजिलका जिथे जो है वह असी ਹਾਰਟੀਕਲਚਰ ਦੇ ਡਿਵੈਲਪਮੈਂਟ ਲਈ ਜਾਇਕਾ ਤੋਂ ਸਪੋਰਟ ਲਵਾਂਗੇ ਇਸ ਤੋਂ ਅਲਾਵਾ ਵੀ ਜਪ ਜਾਇਕਾ ਦੀ ਜੋ ਹੈ ਇੰਟਰਸਟ ਰੇਟ ਬਹੁਤ ਲੋ ਹੁੰਦੀ ਹੈ ਔਰ ਇੰਟਰਸਟ ਰੇਟ ਲੋਨ ਹੋਣ ਕਰ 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 ਕੇ ਇਹ ਜਿਹੜੀ ਪ੍ਰੋਪੋਜ਼ਲ ਹੈ ਸਾਨੂੰ ਜੋ ਹੈ ਫਾਰਵਰਡ ਕਰਨਾ ਹੁੰਦਾ ਹੈ ਗਵਰਨਮੈਂਟ ਆਫ ਇੰਡੀਆ ਫੈਡਰਲ ਗਵਰਨਮੈਂਟ ਦੇ ਥਰੂ ਸੋ ਮਿਨਿਸਟਰੀ ਆਫ ਫਾਈਨੈਂਸ ਦੇ ਵਿੱਚ ਡਿਪਾਰਟਮੈਂਟ ਆਫ ਇਕਨੋਮਿਕ ਅਫੇਅਰਸ ਹੈ ਉੱਥੋਂ ਹੁੰਦਾ ਹੈ ਸੋ ਉਹ ਸਾਰੇ ਉਹ ਪੋਜੀਟਿਵ ਸੀ ਔਰ ਜੈਕਾਨ ਨੇ ਕਿਹਾ ਕਿ ਇਸ ਤਰ੍ਹਾਂ ਜਿਸ ਜੋ ਵੀ ਜਿੰਨੇ ਕਲੀਨ એનર્ਜੀ ਪ੍ਰੋਜੈਕਟਸ ਨੇ ਜਾਂ ਜੋ ਹੈ ਐਗਰੀਕਲਚਰ ਦੇ ਵਿੱਚ ਜੋ ਹੈ ਕੁਝ ਰਿਸਰਚ ਐਂਡ ਡਿਵੈਲਪਮੈਂਟ ਕਰਨਾ ਹੈ ਉਹਦੇ ਲਈ ਜੈਕਾ ਦੇ ਜਿਹੜੇ ਜੋ ਹੈ ਹੈਡ ਸੀ ਉਹਨਾਂ ਨੇ ਕਾਫੀ ਇੰਟਰਸਟ ਡਿਵੈਲਪ ਕੀਤਾ ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਉਹਨਾਂ ਨੂੰ ਪੂਰਾ ਸਪੋਰਟ ਐਕਸਟੈਂਡ ਕਰਨ ਦੀ ਜੋ ਹੈ अर्बन ਇਨਫਰਾਸਟ੍ਰਕਚਰ ਤੇ ਵਾਟਰ ਮੈਨੇਜਮੈਂਟ ਤੇ ਸਕਿੱਲ ਡਿਵੈਲਪਮੈਂਟ ਦੇ ਵਿੱਚ ਵੀ ਇਹ ਕਹਿੰਦੇ ਅਸੀਂ ਤੁਹਾਡੇ ਨਾਲ ਕੋਆਪਰੇਸ਼ਨ ਕਰਾਂਗਾ ਕੋਆਪਰੇਸ਼ਨ ਦੇ ਵਿੱਚ ਆਉਣਾ ਚਾਹੁੰਦੇ ਆ ਤੇ ਇਹ ਬਹੁਤ ਵੱਡੀ ਕੰਪਨੀ ਹੈ ਜਾਇਕਾ ਜਾਇਕਾ ਨਹੀਂ ਰਿਕਮੈਂਡ ਕਰਨਾ ਹੁੰਦਾ ਖੇਤੀ ਨਾਲ ਸੰਬੰਧਿਤ ਜਿਹੜੇ ਜਿਵੇਂ ਫੁੱਲਾਂ ਦੀ ਖੇਤੀ ਕਰਦੇ ਆ ਕੋਈ ਹਾਰਟੀਕਲਚਰ ਦੇ ਵਿੱਚ ਤਾਂ ਬਹੁਤ ਕੁਝ ਆ ਜਾਂਦਾ ਆਪਣੇ ਪਠਾਨਕੋਟ ਦੀ ਲੀਚੀ ਹੈ ਅਬੋਰ ਦੇ ਫਾਜ਼ਿਲਕਾ ਦੇ ਕਿਨੋ ਨੇ ਹੈਨਾ ਆਪਣਾ ਆਲੂ ਹੈ ਜਲੰਧਰ ਦਾ ਜਾਂ ਲਸਣ ਹੈ گارਲਿਕ ਹੈ ਆਪਣਾ ਕਪੂਰਥਲਾ ਦਾ ਸੋ ਜਿੰਨੀਆਂ ਵੀ ਹਾਰਟੀਕਲਚਰ ਦੇ ਅੰਡਰ ਜਾਂ ਫੂਡ ਪ੍ਰੋਸੈਸਿੰਗ ਅੰਡਰ ਚੀਜ਼ਾਂ ਆਉਣਗੀਆਂ ਜਾਇਕਾ ਜਿਹੜਾ ਬਹੁਤ ਵੱਡੀ ਕੰਪਨੀ ਜਾਇਕਾ ਦੀ ਰਿਕਮੈਂਡੇਸ਼ਨ ਤੋਂ ਬਿਨਾ ਕੰਪਨੀਆਂ ਆਪਣੇ ਆਪ ਨੂੰ ਅਨਾਥ ਸਮਝਦੀਆਂ ਨੇ ਜਪਾਨੀ ਕੰਪਨੀ ਇਹ ਆਲਰੇਡੀ ਪਹਿਲਾਂ ਵੀ ਇੱਥੇ ਲੱਗੇ ਹੋਏ ਨੇ ਰਿਸਰਚ ਤੇ ਸੋ ਹੁਣ ਇਹਨਾਂ ਨੂੰ ਸਪੋਰਟ ਗਵਰਨਮੈਂਟ ਦੀ ਮਿਲ ਗਈ ਉਹ ਕਹਿੰਦੇ ਅਸੀਂ ਪਹਿਲਾਂ ਵੀ ਉੱਥੇ ਤੁਹਾਡੇ ਸਾਡੇ ਬੰਦੇ ਇੱਥੇ ਜਾਂਦੇ ਰਹਿੰਦੇ ਆ ਸੋ ਸਾਰੇ ਕਿਤੇ ਜਾ ਕੇ ਆਏ ਨੇ ਇਹਨੂੰ ਸਾਰਾ ਪਤਾ ਸੀਗਾ ਅਸੀਂ ਕਹਿੰਦੇ ਅਸੀਂ ਉੱਥੋਂ ਹੀ ਆਏ ਆ ਫਿਰ ਜਿੱਥੇ ਤੁਸੀਂ ਕਰਿਆ ਆਏ ਹੋ ਤੇ ਅਸੀਂ ਉਹਨੂੰ ਸਾਰੀਆਂ ਗਵਰਨਮੈਂਟ ਦੀਆਂ ਪਾਲਿਸੀ ਸਮਝਾਉਂਦੇ ਆ ਕਿ ਅਸੀਂ ਸਾਡਾ ਜਿਹੜਾ ਬੜਾ ਈਜ਼ੀ ਸਿਸਟਮ ਹੈ ਐਨਓਸੀਜ਼ ਦਾ ਅਪਰੂਵਲਸ ਆ ਜੇ ਫੈਡਲ ਗਵਰਨਮੈਂਟ ਤੋਂ ਵੀ ਲੈ ਕੇ ਦੇਣੀਆਂ ਪਈਆਂ ਸੀ ਤੁਹਾਨੂੰ ਲੈ ਕੇ ਦੇਵਾਂਗੇ ਤੁਸੀਂ ਸਾਨੂੰ ਆ ਜਿਹੜਾ ਆਪਾਂ ਕਹਿੰਦੇ ਨਾ ਕ੍ਰੌਪ ਡਾਈਵਰਸੀਫਿਕੇਸ਼ਨ ਬਹੁਤ ਵੱਡਾ ਇੱਕ ਇਸ਼ੂ ਚੱਲ ਰਿਹਾ ਉਹਦੇ ਵਾਸਤੇ ਆਪਾਂ ਨੂੰ ਬਹੁਤ ਵਧੀਆ ਇਹ ਕੰਪਨੀ ਜਿਹੜੀ ਹੈ ਇਹਨੂੰ ਇਹ ਨਾ ਸਮਝਾਵੇ ਕੱਲਾ ਇੰਡਸਟਰੀ ਹੈ ਇਹ ਖੇਤੀ ਨੂੰ ਵੀ ਆਪਣੇ ਅੰਦਰ ਨੂੰ ਮਾਡਰਨ ਕਰ ਦੇਣਗੇ ਅੱਜ ਹੁਣ ਹਰ ਇੱਕ ਬੂਟੇ ਨਾਲ ਹਰ ਇੱਕ ਪੌਦੇ ਨਾਲ ਹਰ ਇੱਕ ਦਾਣੇ ਨਾਲ ਗੱਲ ਕਰਨੀ ਪੈਂਦੀ ਹੈ ਕੰਪਿਊਟਰ ਨਾਲ ਜੋੜਤਾ ਸਾਰਾ ਕੁਝ ਉਹਨਾਂ ਨੇ ਤੁਸੀਂ ਇਹ ਆਪਾਂ ਨੂੰ ਵੀ ਥੋੜੇ ਤਰੀਕੇ ਜਿਹੜੇ ਨੇ ਖੇਤੀ ਦੇ ਇਹ ਅਪਡੇਟ ਕਰ ਦੇਣਗੇ ਤੇ ਇਹਦੇ ਨਾਲ ਆਪਣੇ ਕਿਸਾਨਾਂ ਦੀ ਜਿਹੜੀ ਹੈ ਆਮਦਨ ਉਹ ਵਿੱਚ ਇੱਕਦਮ ਉਛਾਲ ਆਊਗਾ ਤੇ ਮੈਨੂੰ ਉਮੀਦ ਹੈ ਜਾਇਕਾ ਜਿਹੜੀ ਹੈ ਉਹ ਜਿਵੇਂ 8900 ਕਰੋੜ ਦਾ ਇਹ ਪ੍ਰੋਜੈਕਟ ਲੈ ਕੇ ਇਰ ਕਮੈਂਡ ਕਰਦੇ ਆ ਫਿਰ ਬਾਕੀ ਕੰਪਨੀਆਂ ਨੂੰ ਜਦੋਂ ਉਹ ਜਾਪਾਨ ਦੀਆਂ ਕੰਪਨੀਆਂ ਦੀ ਇੱਕ ਖਾਸੀਅਤ ਮੈਂ ਦੇਖੀ ਹੈ ਕਿ ਉਹ ਥੋੜਾ ਜਿਹਾ ਫੈਸਲਾ ਲੈਣ ਵੇਲੇ ਦੇਰੀ ਕਰ ਦਿੰਦੇ ਆ ਥੋੜਾ ਰਿਸਰਚ ਕਰਦੇ ਆ ਵੀ ਇੱਥੇ ਪੈਸਾ ਲਾਉਣਾ ਹੈ ਉਹ ਥੋੜਾ ਟਾਈਮ ਲੈ ਲੈਂਦੇ ਆ ਵੀ ਇੱਥੇ ਕੀ ਮਾਹੌਲ ਹੈ ਬਾਕੀ ਹੋਰ ਕਿਹੜੀਆਂ ਕੰਪਨੀਆਂ ਨੇ ਕਿੱਥੇ ਮਾਰਕੀਟਿੰਗ ਕੀ ਮੈਂ ਗਵਰਨਮੈਂਟ ਦੇ ਲਾਅ ਕਿਹੜੇ ਕਿਹੜੇ ਸਪੋਰਟ ਕਰਦੇ ਆ ਬਟ ਜਦੋਂ ਉਹ ਫੈਸਲਾ ਲੈ ਲੈਂਦੇ ਨੇ ਉਸ ਤੋਂ ਬਾਅਦ ਪ੍ਰੋਜੈਕਟ ਲਾਂਚ ਉਨੀਓ ਹੀ ਜਲਦੀ ਕਰਦੇ ਆ ਫਿਰ ਉਹ ਜਾਨੀ ਜਿੰਨਾ ਫੈਸਲੇ ਚ ਟਾਈਮ ਲਿਆ ਹੁੰਦਾ ਉਹ ਸਾਰਾ ਉਹਦਾ ਜਿਹੜਾ ਕਸਰ ਜਿਹੜੀ ਆ ਉਹ ਆਪਦੀ ਪ੍ਰੋਜੈਕਟ ਨੂੰ ਧਰਤੀ ਦੇ ਉੱਤੇ ਪੂਰੀ ਤਰ੍ਹਾਂ ਉਸਾਰਨ ਦੇ ਵਿੱਚੋਂ ਕੱਢ ਦਿੰਦੇ ਸਾਰਾ ਫਿਰ ਉਹ ਸੋ ਇਹਨਾਂ ਨੇ ਬਹੁਤ ਸਾਰਾ ਸਾਨੂੰ ਕਿਹਾ ਵੀ ਅਸੀਂ ਤਾਂ ਫਿਰ ਆਉਣ ਨੂੰ ਤਿਆਰ ਆ ਅਸੀਂ ਆਲਰੇਡੀ ਤੁਹਾਡੇ ਕੋਲ ਗਏ ਹੋਏ ਸੀ ਹੁਣ ਤੁਸੀਂ ਸਾਡੇ ਕੋਲੇ ਆਗੇ ਅਸੀਂ ਤੁਹਾਡਾ ਦਿਲ ਨਹੀਂ ਤੋੜਦੇ ਸੀ ਆਵਾਂਗੇ ਹਾਂ